ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਪਿੰਡ Raipur, Raipur ਜ਼ਿਲ੍ਹਾ Mansa. ਜੀ ਹਾਂ, ਤੁਸੀਂ ਸਾਹਮਣੇ ਦੇਖੋ ਬਣਾ ਵਾਲੀ ਵਾਲੇ ਥਰਮਲ ਪਲਾਂਟ, ਉਹ ਸਾਹਮਣੇ ਦਿਖਾਈ ਦੇ ਰਹੇ ਨੇ। ਆ ਸਾਡਾ ਜਿਹੜਾ ਹੈਗਾ ਸਾਢੇ ਸੱਤ ਐਚ ਪੀ ਦਾ ਪੰਪ ਲਾਇਆ, ਸਾਢੇ ਸੱਤ ਐਚ ਪੀ ਦਾ ਪੰਪ, ਚਾਰ ਇੰਚੀ ਫੁੱਲ ਪਾਣੀ। ਤੁਹਾਨੂੰ ਇੱਥੇ ਇੱਕ ਦੱਸ ਦਈਏ, ਕਿਸਾਨ ਦੇ ਮਨ ਦੇ ਵਿੱਚ ਇੱਕ ਇਹ ਡਰ ਸੀ ਵੀ ਇਹ ਜਿਹੜਾ ਸੋਲਰ ਮੋਟਰ ਹੈ ਖਬਨੀ ਸਾਡੀ ਇੱਧਰ ਸਾਈਡ 'ਤੇ ਇੱਕ ਡਿੱਗੀ ਬਣੀ ਹੋਈ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ ਵੀ ਉਹਦੇ ਵਿੱਚ ਪਾਣੀ ਪਤਾ ਨਹੀਂ ਚੜੂਗਾ ਪਤਾ ਨਹੀਂ ਨਹੀਂ। ਇਹਨਾਂ ਦੀ ਜ਼ਮੀਨ ਇੱਥੋਂ ਦਸ ਕਿੱਲੇ ਦੂਰ ਇਹ ਪਾਈਪਲਾਈਨ ਪਾਈ ਹੋਈ ਹੈ, ਜਿੱਥੇ ਇਹ ਇੱਥੋਂ ਪਾਣੀ ਲਿਜਾ ਕੇ ਉੱਥੇ ਸਿੰਚਾਈ ਕਰਦੇ ਨੇ, ਅਤੇ ਆਹ ਤੁਹਾਨੂੰ ਉਹ ਵੀ ਦਿਖਾਵਾਂਗੇ। ਅਤੇ ਹੁਣ ਆਹ ਦੇਖੋ, ਇਸ ਟਾਈਮ ਗਿਆਰਾਂ ਵੱਜ ਚੁੱਕੇ ਨੇ ਅਤੇ ਸਾਢੇ ਸੱਤ ਐਚ ਪੀ ਦਾ ਪੰਪ ਲਾਇਆ ਆ ਵੀਰ ਜੀ ਦੇ ਖੇਤ ਲਾਇਆ। ਅਤੇ ਉਸ ਤੋਂ ਬਾਅਦ ਆਹ ਲੱਗੇ ਹੋਏ ਨੇ panel, heavy structure, anti theft structure ਹੈਗਾ। ਆਹ ਸਾਡੀ ਜਿਹੜੀ ਹੈਗੀ ਆ ਗੱਡੀ ਖੜ੍ਹੀ ਹੈ। ਇਹ ਸਾਹਮਣੇ ਪੈਨ panel, proper fitting, automatic G P S drive ਜਿਹੜੀ। ਇਹ ਇੱਥੇ ਇੱਕ ਕਿਸਾਨ ਵੀਰਾਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਇਹ ਸਪੈਸ਼ਲ ਤਕਨੀਕ ਦੀ ਹੈ ਡਰਾਈਵ ਅਤੇ ਮੋਟਰਾਂ, ਜਿਹੜੀਆਂ ਬਹੁਤ ਹੀ ਵਧੀਆ ਕੁਆਲਿਟੀ ਦੀਆਂ ਅਤੇ ਪਾ ਬਹੁਤ ਹੀ ਵਧੀਆ ਡੂੰਘੇ ਪਾਣੀਆਂ ਲਈ ਸਕਸੈਸਫੁਲ ਮੋਟਰਾਂ ਨੇ। ਜਿੰਨਾ ਵੀ ਕਿਸਾਨ ਭਰਾਵਾਂ ਨੇ ਖੇਤਾਂ ਦੇ ਵਿੱਚ ਸੋਲਰ ਮੋਟਰਾਂ ਲਗਵਾਉਣੀਆਂ ਨੇ, ਉਹ ਸਾਨੂੰ ਮਿਲੋ, digital solar and security system Bhikhi. ਆਹ ਦੇਖੋ, ਹੁਣ ਅਸੀਂ ਨੇ ਆਊਟਲੈਟ ਬੰਦ ਕਰ ਦਈ ਹੈ, ਆਹ ਡਿੱਗੀ ਦੇ ਵਿੱਚ ਪਾਣੀ ਚੜ੍ਹਨਾ ਸ਼ੁਰੂ ਹੋ ਗਿਆ। ਜੇ ਆਪਾਂ ਇਹਨੂੰ ਕਲੋਜ਼ ਕਰਕੇ ਦੇਖਦੇ ਹਾਂ ਤਾਂ ਚਾਰ ਇੰਚੀ ਫੁੱਲ ਪ੍ਰੈਸ਼ਰ ਡਿੱਗੀ ਦੇ ਵਿੱਚ ਜਾ ਰਿਹਾ, ਉੱਥੋਂ ਇਹ ਸਪਲਾਈ ਜਾ ਰਹੀ ਹੈ। ਦਸ ਏਕੜ ਪਰ ਇਹ ਪਾਈਪਲਾਈਨ ਪਈ ਹੈ ਜਿਹੜੀ ਮੈਂ ਤੁਹਾਨੂੰ ਦੱਸੀ ਹੈ ਪਹਿਲਾਂ। ਇੱਥੋਂ ਸਿੰਚਾਈ ਦਸ ਕੁ ਏਕੜ ਦੂਰ ਜਾ ਕੇ ਹੁੰਦੀ ਹੈ, ਇਹਨਾਂ ਦੀ ਜ਼ਮੀਨ ਹੈ। ਆਹ ਵੀਰ ਜੀ ਦੇ ਅਸੀਂ ਖੇਤ ਲਾਈ ਹੋਈ ਹੈ। ਜਿੰਨਾ ਵੀ ਕਿਸਾਨ ਭਰਾਵਾਂ ਨੇ ਖੇਤਾਂ ਦੇ ਵਿੱਚ ਸੋਲਰ ਮੋਟਰਾਂ ਲਗਵਾਉਣੀਆਂ ਹੋਣ, ਸਪੈਸ਼ਲ ਤਕਨੀਕ ਦੀਆਂ ਸੋਲਰ ਮੋਟਰਾਂ, ਤਾਂ ਅੱਜ ਹੀ ਮਿਲੋ digital solar and security system Bhikhi, Sunam road, ਨਹਿਰ ਦੇ ਪੁਲ ਦੇ ਬਿਲਕੁਲ ਨਾਲ। ਕਿਸਾਨ ਭਰਾਵੋ, ਸਭ ਤੋਂ ਪਹਿਲਾਂ ਤੁਸੀਂ ਸਾਡੀਆਂ ਲੱਗੀਆਂ ਹੋਈਆਂ ਮੋਟਰਾਂ ਨੂੰ ਜ਼ਰੂਰ ਦੇਖੋ, ਉਹਨਾਂ ਦੀ ਪਰਫੋਰਮੈਂਸ ਦੇਖੋ ਅਤੇ ਫਿਰ ਆਪਣੇ ਖੇਤਾਂ ਦੇ ਵਿੱਚ ਵਧੀਆ ਤਕਨੀਕ ਦੀ ਮੋਟਰ ਲਗਵਾਓ ਜੀ।